ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਬਿਲਕੁਲ ਠੀਕ ਠਾਕ ਹਾਂ, ਬਿਲਕੁਲ ਤੰਦਰੁਸਤ ਹਾਂ। ਠੀਕ ਹੈ ਜੀ, ਤੇ ਤੁਹਾਡੀ ਤੰਦਰੁਸਤੀ ਦੀ ਵਾਹਿਗੁਰੂ ਤੋਂ ਕਾਮਨਾ ਕਰਦੇ ਹਾਂ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਲਓ ਜੀ, ਅੱਜ ਨਾ ਮੈਂ ਪਹਿਲਾਂ ਸਟਾਰਟ ਕਰਾਂ। ਅੱਜ ਬਾਰਿਸ਼ ਬਹੁਤ ਹੋਈ। ਪਹਿਲੀ ਗੱਲ ਤਾਂ ਮੈਨੂੰ ਲੱਗਦਾ ਇਹ ਵਾਲੀ ਬਾਰਿਸ਼ ਹੈ ਜਿਹੜੀ ਉਹ ਹਰ ਥਾਂ ਤੇ ਹੋਈ ਹੋਣੀ ਹੈ, ਪੂਰੇ ਪੰਜਾਬ ਦੇ ਵਿੱਚ ਹੋਈ ਹੋਣੀ ਹੈ। ਇੰਨੀ ਕੁ ਬਾਰਿਸ਼ ਹੋਈ ਜੀ ਅੱਜ ਤਾਂ, ਇੰਨੀ ਕੁ ਬਾਰਿਸ਼ ਹੋਈ ਬਸ ਪੁੱਛੋ ਹੀ ਨਾ, ਗੱਡੀ ਨਹੀਂ ਸੀ ਚੱਲ ਰਹੀ, ਬਾਹਲੀ ਜ਼ਿਆਦਾ ਹੋਈ ਤੇ ਔਰ ਹੋਈ ਵੀ ਬਹੁਤ ਦੇਰ ਲਗਾਤਾਰ, ਮੈਨੂੰ ਲੱਗਦਾ ਹੈ ਲਗਭਗ ਘੰਟੇ ਵਾਂਗੂ ਹੀ ਚੱਲੀ ਗਿਆ ਕੰਮ, ਬਹੁਤ ਜ਼ਿਆਦਾ ਹੋਈ। ਤੇ ਇਸ ਕਰਕੇ ਆਪਾਂ ਸ਼ਾਪ ਤੋਂ ਵੀ ਥੋੜ੍ਹਾ ਜਲਦੀ ਆ ਗਏ ਸੀ ਅੱਜ ਤੇ ਘਰੇ ਆ ਗਏ ਤੇ ਘਰੇ ਆ ਕੇ ਸੁਸਤੀ ਪੈ ਜਾਂਦੀ ਹੈ ਤੇ ਉੱਥੇ ਤਾਂ ਬਿਜ਼ੀ ਰਹੀਦਾ ਪਤਾ ਨਹੀਂ ਲੱਗਦਾ, ਹਨਾ। ਤੇ ਲਓ ਜੀ, ਹੁਣ ਮੈਂ ਨਾ ਇੱਕ ਇੱਕ ਨਾ ਭੈਣ ਦਾ ਕਮੈਂਟ ਤਾਂ ਬਾਅਦ ਚ ਗੱਲ ਕਰਦੇ ਹਾਂ। ਇੱਕ ਭੈਣ ਨੇ, ਮੈਂ ਉਹਨਾਂ ਦਾ ਨਾਮ ਤੁਹਾਨੂੰ ਬਾਅਦ ਚ ਦੱਸਦੀ ਹਾਂ, ਮੈਂ ਯਾਦ ਨਹੀਂ ਹੈਗਾ ਮੈਨੂੰ ਕਮੈਂਟ ਦੇ ਵਿੱਚ। ਭੈਣ ਨੇ ਪੁੱਛਿਆ ਸੀਗਾ ਕਿ ਸਾਡੀ ਦਹੀਂ ਹੈ ਜਿਹੜੀ ਉਹ ਬੜੀ ਲੇਸਲੀ ਲੇਸਲੀ ਜੰਮਦੀ ਹੈਗੀ ਹੈ, ਵੀ ਇਸ ਤਰ੍ਹਾਂ ਕਿਉਂ ਜੰਮਦੀ ਹੈ। ਉਹ ਪਤਾ ਕੀ ਹੈ ਜੀ, ਮੈਂ ਬੀਬੀ ਨਾਲ ਇਹ ਗੱਲ ਉਸੇ ਦਿਨ ਕਰ ਲਈ ਸੀਗੀ ਕਿਉਂਕਿ ਮੈਨੂੰ ਦਹੀਂ ਦੁਹੀਂ ਬਾਰੇ ਥੋੜ੍ਹੀ ਨੌਲੇਜ ਘੱਟ ਹੈਗੀ ਹੈ, ਕਿਉਂਕਿ ਆਪਣੇ ਘਰ 'ਚ ਬੀਬੀ ਦਹੀਂ ਲਾਉਂਦੀ ਹੈਗੀ ਹੈ। ਤੇ ਵੀ ਮੈਂ ਨਾ ਬੀਬੀ ਨਾਲ ਉਸੇ ਦਿਨ ਹੀ ਗੱਲ ਕਰ ਲਈ ਸੀਗੀ ਵੀ ਇੱਕ ਭੈਣ ਦਾ ਇਸ ਤਰ੍ਹਾਂ ਕਰਕੇ ਕਮੈਂਟ ਆਇਆ ਵੀ ਉਹ ਕਹਿੰਦੇ ਨੇ ਕਿ ਸਾਡਾ ਦਹੀਂ ਹੈ ਜਿਹੜਾ ਬਹੁਤ ਲੇਸਲਾ ਲੇਸਲਾ ਜਿਹਾ ਜੰਮਦਾ ਹੈ। ਤੇ ਬੀਬੀ ਕਹਿੰਦੀ ਵੀ ਜਾਂ ਤਾਂ ਉਹਨਾਂ ਦੀ ਮੱਝ ਤਾਜ਼ੀ ਸੂਈ ਹੋਣੀ ਆ, ਜਾਂ ਕੋਈ ਜਾਗ 'ਚ ਫਰਕ ਹੋਣਾ ਹੈ, ਜਾਂ ਦੁੱਧ ਗਰਮ ਠੰਡੇ ਦਾ ਫਰਕ ਹੋਣਾ ਹੈ, ਜਾਂ ਦੁੱਧ 'ਚ ਹੀ ਫਰਕ ਹੋਊਗਾ, ਹਨਾ, ਜਾਂ ਮੱਝ ਹੈ ਜਿਹੜੀ ਉਹ ਤੋਕੜ ਹੋਣੀ ਹੈ, ਕੁਛ ਨਾ ਕੁਛ ਤਾਂ ਹੋਊਗਾ ਜਿਹਦੇ ਕਰਕੇ ਜ਼ਿਆਦਾ ਚਾਂਸ ਬੀਬੀ ਕਹਿੰਦੀ ਵੀ ਮੱਝ ਹੈ ਜਿਹੜੀ ਉਹ ਤਾਜ਼ੀ ਸੂਈ ਹੋਵੇ ਤਾਂ ਵੀ ਇਸ ਤਰ੍ਹਾਂ ਦੀ ਬਣਦੀ ਹੈ, ਵੀ ਤਾਂ ਕਰਕੇ ਹੋ ਜਾਂਦਾ ਹੁੰਦਾ, ਹੋਰ ਤਾਂ ਕੀ ਹੁੰਦਾ ਹੈ ਨਾ। ਤੇ ਜੇ ਦੁੱਧ ਸਹੀ ਹੋਵੇ ਤਾਂ ਫਿਰ ਤਾਂ ਮੇਰੇ ਖਿਆਲ 'ਚ ਨਹੀਂ ਇਸ ਤਰ੍ਹਾਂ ਹੁੰਦੀ। ਜਾਂ ਜਾਗ ਹੈ ਜਿਹੜਾ ਉਹ ਤੁਸੀਂ ਚੇਂਜ ਕਰਕੇ ਦੇਖ ਲਓ। ਕਈ ਵਾਰੀ ਆਪਾਂ ਨਾ ਵੀ ਉਹੀ ਦਹੀਂ ਦਾ ਜਾਗ ਹੈ ਜਿਹੜਾ ਆਪਾਂ ਲਾਈ ਜਾਂਦੇ ਹਾਂ ਤੇ ਫਿਰ ਉਹ ਦਹੀਂ ਹੈ ਜਿਹੜਾ ਉਸੇ ਤਰ੍ਹਾਂ ਦਾ ਹੀ ਬਣੀ ਜਾਂਦਾ, ਫਿਰ ਤੁਸੀਂ ਦਹੀਂ ਦਾ ਜਾਗ ਹੈ ਜਿਹੜਾ ਉਹਨੂੰ ਚੇਂਜ ਕਰਕੇ ਦੇਖ ਲਓ, ਠੀਕ ਹੈ ਜੀ। ਤੇ ਐਕਚੁਅਲੀ ਪਤਾ ਕੀ ਹੁੰਦਾ ਜੀ, ਬਹੁਤ ਸਾਰੇ ਭੈਣਾਂ ਦੇ ਸਵਾਲ ਆ ਜਾਂਦੇ ਨੇ ਵਲੌਗ ਦੇ ਵਿੱਚ ਕਮੈਂਟਾਂ ਦੇ ਥਰੂ, ਤੇ ਉਦੋਂ ਮੈਂ ਪੁੱਛ ਲੈਂਦੀ ਹਾਂ ਬੀਬੀ ਤੋਂ ਜਿਹੜੀ ਚੀਜ਼ ਦਾ ਮੈਨੂੰ ਨਹੀਂ ਪਤਾ ਜਾਂ ਮੇਰੇ ਦਿਮਾਗ 'ਚ ਹੁੰਦੇ ਨੇ ਜਿਨ੍ਹਾਂ ਦਾ ਮੈਨੂੰ ਪਤਾ ਹੈ ਵੀ ਮੈਂ ਜਵਾਬ ਦੇਣਾ, ਪਰ ਜਦੋਂ ਹੀ ਵਲੌਗ ਸ਼ੁਰੂ ਕਰਦੀ ਹਾਂ ਉਦੋਂ ਫਿਰ ਮੈਂ ਭੁੱਲ ਜਾਂਦੀ ਹਾਂ। ਤੇ ਇਸ ਕਰਕੇ ਭੈਣੇ ਮੈਂ ਤੁਹਾਨੂੰ ਇਹਦਾ ਜਵਾਬ ਹੈ ਜਿਹੜਾ ਉਹ ਦੇ ਨਹੀਂ ਪਾਈ ਸੀ ਕਿਉਂਕਿ ਮੈਂ ਭੁੱਲ ਗਈ ਸੀ, ਮੈਨੂੰ ਯਾਦ ਨਹੀਂ ਰਿਹਾ ਜਦੋਂ ਵਲੌਗ ਬਣਿਆ। ਤੇ ਭੈਣ ਨੇ ਅੱਜ ਬੜਾ ਹੀ ਗੁੱਸੇ 'ਚ ਕਮੈਂਟ ਲਿਖਿਆ ਹਨਾ, ਉਹਨਾਂ ਨੇ, ਉਹ ਵੀ ਆਪਾਂ ਗੱਲ ਕਲੀਅਰ ਕਰ ਦਾਂਗੇ ਜਿਹੜਾ ਭੈਣ ਨੇ ਬੜੇ ਗੁੱਸੇ ਦੇ ਵਿੱਚ ਕਮੈਂਟ ਲਿਖਿਆ। ਲਓ ਮੈਂ ਤੁਹਾਨੂੰ ਦੱਸਦੀ ਹਾਂ।
ਮੈਂ ਨਾ ਉਹਨਾਂ ਦਾ ਫਿਰ ਸਕਰੀਨਸ਼ਾਟ ਵੀ ਲਿਆ। ਲਓ ਜੀ, ਇਹਨਾਂ ਦਾ ਨਾਮ ਹੈਗਾ ਪਰਮਿੰਦਰ ਕੌਰ ਅੱਠ ਜ਼ੀਰੋ ਚਾਰ ਚਾਰ। ਇਹ ਕਹਿੰਦੇ ਵੀ ਅਸੀਂ ਦਹੀਂ ਲੇਸਲਾ ਜੰਮਦਾ, ਇਸ ਮੁਸ਼ਕਲ ਦਾ ਹੱਲ ਕਰਨ ਲਈ ਭੈਣ ਨੂੰ ਕਮੈਂਟ ਕੀਤਾ ਸੀ। ਬਿਲਕੁਲ ਕੀਤਾ ਸੀ ਜੀ। ਬਹੁਤ ਭੈਣ ਭਰਾਵਾਂ ਦੀਆਂ ਕੀਮਤੀ ਸਲਾਹਾਂ ਆਈਆਂ। ਆ ਪਤਾ ਕੀ ਹੁੰਦਾ, ਜਦੋਂ ਤੁਸੀਂ ਕੋਈ ਕਮੈਂਟ ਕਰਦੇ ਹੋ, ਕੁਝ ਪੁੱਛਦੇ ਹੋ, ਤਾਂ ਭੈਣਾਂ ਜਿਹੜੀਆਂ ਕਮੈਂਟ ਡੇਲੀ ਰੈਗੂਲਰਲੀ ਕਰਦੀਆਂ ਨੇ, ਉਹ ਜਵਾਬ ਵੀ ਦੇਖ ਕੇ ਦੇ ਦਿੰਦੀਆਂ ਨੇ। ਬਹੁਤ ਅੱਛੀ ਗੱਲ ਹੈ। ਸਭ ਦਾ ਧੰਨਵਾਦ ਜੀ। ਪਰ ਇਹ ਆਪ ਜਸਕਰਨ ਭੈਣ ਨੇ ਪੂਰਾ ਇਗਨੋਰ ਕੀਤਾ। ਮੈਂ ਕਿਸੇ ਨੂੰ ਇਗਨੋਰ ਨਹੀਂ ਕਰਦੀ ਜੀ, ਮੈਂ ਇੰਨੀ ਨਿਮਾਣੀ, ਮੈਂ ਤੁਹਾਡੇ ਇੰਨੇ ਸਤਿਕਾਰਯੋਗ ਭੈਣਾਂ, ਪਿਆਰੀਆਂ ਭੈਣਾਂ, ਉਹਨਾਂ ਨੂੰ ਇਗਨੋਰ ਮੈਂ ਕਿਵੇਂ ਕਰ ਸਕਦੀ ਹਾਂ? ਮੈਂ ਨਹੀਂ ਇਗਨੋਰ ਕਰਦੀ ਕਿਸੇ ਨੂੰ ਵੀ। ਉਹਦੇ ਬਾਰੇ ਮੈਂ ਪਹਿਲਾਂ ਹੀ ਕਲੀਅਰ ਕਰ ਚੁੱਕੀ ਹਾਂ ਤੁਹਾਨੂੰ। ਜੇ ਇਸ ਦੀ ਥਾਂ ਮੈਂ ਕਮੈਂਟ ਵਿੱਚ ਲਿਖ ਦਿੰਦੀ ਕਿ ਭੈਣ ਰੱਬ ਦਾ ਨਾਮ ਵੀ ਕਦੇ ਲੈ ਲਿਆ ਕਰੋ, ਤਾਂ ਅਗਲੇ ਦਿਨ ਪੂਰਾ ਵੀਹ ਮਿੰਟ ਦਾ ਵਲੌਗ ਮੇਰੇ ਤੇ ਆ ਜਾਣਾ ਸੀ। ਪਰ ਵਸ ਕਿਸੇ ਦੇ ਕੁਝ ਨਹੀਂ, ਇਹ ਸ਼ੈਤਾਨ ਮਨ ਕੰਟਰੋਵਰਸੀ ਵੱਲ ਦੌੜ ਕੇ ਜਾਂਦਾ। ਨਹੀਂ ਦੌੜਦਾ ਜੀ, ਕੰਟਰੋਵਰਸੀ ਵੱਲ ਆਪਾਂ ਨਹੀਂ ਜਾਂਦੇ ਹੈਗੇ। ਤੁਸੀਂ ਬਿਲਕੁਲ ਟੈਨਸ਼ਨ ਨਾ ਲਓ, ਚਿੰਤਾ ਨਾ ਕਰੋ, ਕਿਉਂਕਿ ਆਪਣੇ ਕੋਲ ਕਿੱਥੇ ਟਾਈਮ ਹੈ ਜੀ ਇਹਨਾਂ ਕੰਟਰੋਵਰਸੀਆਂ 'ਚ ਪੈਣ ਦਾ। ਨਾਲੇ ਆਪਾਂ ਕਿਉਂ ਪੈਣਾ ਕੰਟਰੋਵਰਸੀਆਂ 'ਚ, ਜਦੋਂ ਆਪਣਾ ਪਿਆਰ ਨਾਲ ਵਧੀਆ ਕੰਮ ਚੱਲ ਰਿਹਾ ਹੈ। ਭੈਣਾਂ ਇੰਨੇ ਪਿਆਰ ਨਾਲ, ਸਤਿਕਾਰ ਦੇ ਨਾਲ ਵਲੌਗ ਦੇਖਦੀਆਂ ਨੇ, ਕਮੈਂਟ ਕਰਦੀਆਂ ਨੇ, ਹਨਾ। ਉਹੋ ਜਿਹੀ ਕੋਈ ਗੱਲ ਨਹੀਂ ਹੈ। ਰੱਬ ਦਾ ਨਾਮ ਮੈਂ ਲਿਆ ਨਹੀਂ ਹੈਗਾ ਕਦੇ, ਮੈਂ ਤੁਹਾਨੂੰ ਸਹੀ ਗੱਲ ਦੱਸਾਂ। ਡਰਦੀ ਜ਼ਰੂਰ ਹੈ ਪਰਮਾਤਮਾ ਤੋਂ, ਔਰ ਇੱਥੇ ਹੈਗਾ ਨਾਮ ਉਹ ਵਾਹਿਗੁਰੂ ਦਾ। ਵਾਹਿਗੁਰੂ ਸਭ ਤੇ ਮਿਹਰ ਬਣਾ ਕੇ ਰੱਖੇ। ਪਰ ਗੁਟਕਾ ਸਾਹਿਬ ਲੈ ਕੇ ਕਦੇ ਪਾਠ ਨਹੀਂ ਕੀਤਾ ਹੈਗਾ। ਮੈਂ ਤੁਹਾਨੂੰ ਕਲੀਅਰ ਦੱਸ ਦਿੰਦੀ ਹਾਂ, ਸੱਚ ਦੱਸ ਦਿੰਦੀ ਹਾਂ, ਇਹਦੇ ਵਿੱਚ ਜਮਾ ਝੂਠ ਨਹੀਂ ਹੈਗਾ, ਠੀਕ ਹੈ ਜੀ। ਔਰ ਜਿਹੜੀਆਂ ਭੈਣਾਂ ਕਰਦੀਆਂ ਨੇ, ਬਹੁਤ ਅੱਛੀ ਗੱਲ ਹੈ, ਵਾਹਿਗੁਰੂ ਦੀ ਮਿਹਰ ਹੈ ਉਹਨਾਂ ਤੇ ਕਿ ਉਹ ਵਾਹਿਗੁਰੂ ਨਾਲ ਜੁੜੀਆਂ ਹੋਈਆਂ ਨੇ। ਤੇ ਚਲੋ, ਜਦੋਂ ਪਰਮਾਤਮਾ ਦਾ ਹੱਥ ਸਾਡੇ ਤੇ ਹੋਇਆ, ਮਿਹਰ ਸਾਡੇ ਤੇ ਹੋਈ, ਆਪਣੇ ਆਪ ਹੀ ਲਾ ਲੈਣਾ ਵਾਹਿਗੁਰੂ ਨੇ, ਹੈ ਨਾ। ਉਹ ਸਭ ਨੂੰ ਉਹ ਖੁਦ ਹੀ ਲਾਉਣ ਵਾਲਾ ਹੈਗਾ। ਤੇ ਆਪਾਂ ਇਹਨੂੰ ਕੰਟਰੋਵਰਸੀ 'ਚ ਨਹੀਂ ਲੈ ਕੇ ਜਾਂਦੇ ਹੈਗੇ। ਪਰਮਿੰਦਰ ਜੀ, ਤੁਸੀਂ ਬਿਲਕੁਲ ਵੀ ਟੈਨਸ਼ਨ ਨਾ ਲਓ। ਔਰ ਬਹੁਤ ਸਾਰੀਆਂ ਭੈਣਾਂ ਨੇ ਜੀ, ਤੁਸੀਂ ਤਾਂ ਇੱਕ ਵਾਰ ਕਮੈਂਟ ਕੀਤਾ, ਬਹੁਤ ਸਾਰੀਆਂ ਭੈਣਾਂ ਵਿਚਾਰੀਆਂ ਕਈ ਕਈ ਵਾਰ ਕਮੈਂਟ ਕਰ ਦਿੰਦੀਆਂ ਨੇ, ਹਨਾ, ਤੇ ਉਹਨਾਂ ਦਾ ਜਵਾਬ ਵੀ ਕਈ ਵਾਰੀ ਨਹੀਂ ਦਿੱਤਾ ਜਾਂਦਾ। ਮੈਂ ਮੈਂ ਤੁਹਾਨੂੰ ਕਲੀਅਰ ਕਰਦਾ ਕਿ ਕਈ ਵਾਰੀ ਨਾ ਵਲੌਗ ਆ ਜਿਹੜਾ ਉਹ ਕਿਸੇ ਹੋਰ ਚੀਜ਼ ਤੇ ਬਣਿਆ ਪਹਿਲਾਂ ਪਿਆ ਹੁੰਦਾ ਜਾਂ ਨੈਕਸਟ ਬਣ ਜਾਂਦਾ, ਔਰ ਤੁਹਾਡੀ ਜਿਹੜੀ ਗੱਲ ਆ ਉਹ ਅੱਗੇ ਪੋਸਟਪੋਨ ਹੋਈ ਜਾਂਦੀ ਹੈ, ਇਸ ਕਰਕੇ ਪ੍ਰੋਬਲਮ ਆ ਜਾਂਦੀ ਹੈ। ਅਦਰਵਾਈਜ਼ ਪਰਮਿੰਦਰ ਜੀ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਤੁਸੀਂ ਗੁੱਸਾ ਨਾ ਕਰਿਆ ਕਰੋ। ਮੇਰੀਆਂ ਜਿਹੜੀਆਂ ਭੈਣਾਂ ਹੈਗੀਆਂ ਨੇ, ਉਹ ਗੁੱਸੇ ਵਾਲੀਆਂ ਨਹੀਂ ਹੈਗੀਆਂ। ਤੇ ਲਓ ਜੀ, ਨੈਕਸਟ ਹੈਗਾ, ਗੱਲ ਕਰਦੀ ਸੀਗੀ ਅੱਜ ਦੀ ਪਹਿਲੀ ਤਾਂ ਖੁਸ਼ਖਬਰੀ ਵਾਲੀ, ਕਿ ਮੈਂ ਨਾ ਪਿਛਲੀ ਵਾਰ ਵਲੌਗ ਦੇ ਵਿੱਚ ਗੱਲ ਸ਼ੁਰੂ ਕਰਤੀ ਕਿ ਖੁਸ਼ਖਬਰੀ ਇੱਕ ਹੈਗੀ ਹੈ, ਤੇ ਉਹ ਖੁਸ਼ਖਬਰੀ ਦੱਸਣੀ ਭੁੱਲ ਗਈ। ਕਈ ਵਾਰੀ ਇਦਾਂ ਹੀ ਹੁੰਦਾ, ਮੈਂ ਗੱਲਾਂ ਕਰਦੀ ਕਰਦੀ ਪਤਾ ਨਹੀਂ ਕਿੱਥੇ ਪਹੁੰਚ ਜਾਂਦੀ ਹਾਂ, ਤੇ ਜਿਹੜੀ ਮੇਨ ਮੁੱਦਾ ਸੀਗਾ ਉਹ ਉਹਦੇ ਤੋਂ ਭਟਕ ਕੇ ਤੇ ਮੈਂ ਹੋਰ ਹੀ ਕੁਝ ਕਰਨ ਲੱਗ ਗਈ, ਤੇ ਜਿਹੜੀ ਉਹ ਗੱਲ ਸੀ ਖੁਸ਼ਖਬਰੀ ਵਾਲੀ ਉਹ ਵਿੱਚ ਹੀ ਰਹਿ ਗਈ, ਔਰ ਤੁਹਾਨੂੰ ਉਹ ਖੁਸ਼ਖਬਰੀ ਵਾਲੀ ਗੱਲ ਕਿਸੇ ਨੂੰ ਸਮਝ ਨਹੀਂ ਆਈ ਹੈਗੀ ਕਿਸ ਕਿਉਂਕਿ ਕਿਸੇ ਨੇ ਕਮੈਂਟ ਕਮੈਂਟਸ ਦੇ ਵਿੱਚ ਕਿਸੇ ਨੇ ਜਵਾਬ ਨਹੀਂ ਦਿੱਤਾ ਕਿ ਉਹ ਖੁਸ਼ਖਬਰੀ ਕੀ ਹੈ। ਬਸ ਇੱਕ ਭੈਣ ਦਾ ਆਇਆ ਸੀ, ਕਹਿੰਦੀ ਤੁਹਾਡੇ ਸਬਸਕ੍ਰਾਈਬਰਸ ਵੱਧ ਗਏ ਹੋਣਗੇ। ਸਬਸਕ੍ਰਾਈਬਰਸ ਤਾਂ ਜੀ ਡੇਲੀ ਵੱਧਦੇ ਰਹਿੰਦੇ ਨੇ, ਨਵੀਆਂ ਨਵੀਆਂ ਭੈਣਾਂ ਜੁੜਦੀਆਂ ਰਹਿੰਦੀਆਂ ਨੇ, ਔਰ ਭੈਣਾਂ ਦਾ ਬਹੁਤ ਬਹੁਤ thanks ਜਿਹੜੀਆਂ ਭੈਣਾਂ ਸਮਾਂ ਕੱਢਦੀਆਂ ਨੇ, ਵਲੌਗ ਦੇਖਦੀਆਂ ਨੇ ਔਰ ਕਮੈਂਟ ਲਿਖਦੀਆਂ ਨੇ, ਵੱਡੇ ਵੱਡੇ ਕਮੈਂਟ ਲਿਖਦੀਆਂ ਨੇ। ਤੇ ਦੂਜੀ ਗੱਲ ਇਹ ਹੈਗੀ ਹੈ ਲਓ ਦੇਖੋ, ਹੁਣ ਫੇਰ ਭਟਕ ਗਈ ਸੀ, ਕਿਧਰੇ ਹੋਰ ਚਲੀ ਗਈ ਸੀ। ਮੇਰਾ ਨਾ ਧਿਆਨ ਕਈ ਵਾਰੀ ਕਿਧਰੇ ਹੋਰ ਹੀ ਚਲਿਆ ਜਾਂਦਾ ਹੈ ਨਾ। ਤੇ ਮੈਂ ਦੇਖੋ ਤੁਹਾਨੂੰ ਵੀ ਮੈਂ ਇੱਥੇ ਖੜ ਕੇ ਬਿਨਾਂ ਪੱਖੇ ਤੋਂ, ਬਿਨਾਂ ਏਸੀ ਤੋਂ ਵਲੌਗ ਬਣਾ ਰਹੀ ਹਾਂ, ਕਿਉਂਕਿ ਅੰਦਰ ਬੈਠੀ ਬੀਬੀ ਪਾਠ ਕਰਦੀ ਹੈ। ਭੈਣ ਜੀ ਵੀ ਆਏ ਹੋਏ ਨੇ, ਦੋਨੋਂ ਜਣੀਆਂ ਅੰਦਰ ਬੈਠੀਆਂ ਨੇ। ਤੇ ਮੈਂ ਜੇ ਇੱਥੇ ਹੁਣ ਫੈਨ ਚਲਾਉਣੀ ਆ ਤਾਂ ਫਿਰ ਆਵਾਜ਼ ਬਹੁਤ ਜ਼ਿਆਦਾ ਆਉਂਦੀ ਹੈ। ਜੇ ਕਿਸੇ ਕਮਰੇ 'ਚ ਜਾ ਕੇ ਏਸੀ ਚਲਾਉਣੀ ਆ ਤਾਂ ਉਹ ਏਸੀ ਕਮਰਾ ਠੰਡਾ ਕਰਨ ਨੂੰ ਬਹੁਤ ਟਾਈਮ ਲਾ ਦੂਗਾ, ਤੇ ਫਿਰ ਮੇਰਾ ਦਿਲ ਕਰਦਾ ਕਿ ਮੈਂ ਨਾਲ ਪੱਖਾ ਚਲਾ ਲਾਂ, ਫਿਰ ਆਵਾਜ਼ ਉਹੀ ਆ ਜੂਗੀ। ਔਰ ਅੱਜ ਆਦੇਸ਼ ਨੇ ਆਪਾਂ ਨੂੰ ਮਾਈਕ ਭੇਜੇ ਨੇ, ਆਹ ਦੇਖੋ, ਆਨਲਾਈਨ ਮਾਈਕ ਭੇਜੇ ਨੇ। ਤੇ ਇਹ ਵਾਲੇ ਹਜੇ ਮੈਂ ਚਾਰਜ ਕਰਨੇ ਸੀਗੇ, ਤੇ ਚਾਰਜ ਕਰੂੰਗੀ ਤੇ ਕੱਲ੍ਹ ਤੋਂ ਆਪਾਂ ਇਹਨਾਂ ਨੂੰ ਯੂਜ਼ ਕਰਨਾ ਸ਼ੁਰੂ ਕਰ ਦਾਂਗੇ। ਫਿਰ ਆਪਾਂ ਨੂੰ ਪੱਖੇ ਦੀ ਵੀ ਕੋਈ ਪ੍ਰੋਬਲਮ ਨਹੀਂ ਆਇਆ ਕਰੂਗੀ, ਕਿਉਂਕਿ ਇਹ ਫਿਰ ਦੂਸਰੀ ਆਵਾਜ਼ ਹੈ ਜਿਹੜੀ ਉਹਨੂੰ ਕੈਂਸਲ ਕਰ ਦਿੰਦੇ ਨੇ, ਸਸਪੈਂਡ ਕਰ ਦਿੰਦੇ ਨੇ, ਠੀਕ ਹੈ ਜੀ। ਤੇ ਅੱਜ ਖੁਸ਼ਖਬਰੀ ਤੁਹਾਨੂੰ ਦੱਸ ਹੀ ਦਿੰਨੀ ਆ, ਕਿਉਂਕਿ ਮੈਂ ਖੁਸ਼ਖਬਰੀ ਬੜੀ ਲਮਕਾਤੀ, ਕਿਉਂਕਿ ਜਦੋਂ ਸ਼ੁਰੂ ਕਰਦੀ ਆ ਉਦੋਂ ਦਿਮਾਗ 'ਚ ਕੁਝ ਹੋਰ ਗੱਲ ਯਾਦ ਆ ਜਾਂਦੀ ਹੈ ਤੇ ਫਿਰ ਖੁਸ਼ਖਬਰੀ ਫੇਰ ਰਹਿ ਜਾਂਦੀ ਹੈ ਵਿੱਚ ਹੀ। ਖੁਸ਼ਖਬਰੀ ਇਹ ਸੀਗੀ ਕਿ ਆਪਣੇ ਜਿਹੜੇ ਸਬਸਕ੍ਰਾਈਬਰਸ ਨੇ, ਸਬਸਕ੍ਰਾਈਬਰ ਭੈਣਾਂ ਨੇ, ਉਹ ਪੰਜਾਹ ਹਜ਼ਾਰ ਹੋ ਚੁੱਕੀਆਂ ਨੇ, ਪੰਜਾਹ ਹਜ਼ਾਰ ਹੋ ਚੁੱਕੀਆਂ ਨੇ। ਥੋੜ੍ਹੀਆਂ ਨਹੀਂ ਹੁੰਦੀਆਂ ਪੰਜਾਹ ਹਜ਼ਾਰ, ਬਹੁਤ ਜ਼ਿਆਦਾ ਹੁੰਦੀਆਂ ਨੇ। ਜੇ ਕਦੇ ਪੰਜਾਹ ਹਜ਼ਾਰ ਇਕੱਠੀਆਂ ਹੋ ਜਾਈਏ, ਵੇਖੋ ਕਿੱਡਾ ਵੱਡਾ ਇਕੱਠ ਹੋ ਜਾਊਗਾ। ਤੇ ਇਹ ਵਾਲੀ ਖੁਸ਼ਖਬਰੀ ਸੀਗੀ ਕਿ ਆਪਣੇ ਸਬਸਕ੍ਰਾਈਬਰਸ ਨੇ ਜਿਹੜੀ ਉਹ ਪੰਜਾਹ ਹਜ਼ਾਰ ਹੋ ਚੁੱਕੇ ਨੇ। ਸੋ ਸਾਰੀਆਂ ਭੈਣਾਂ ਨੂੰ ਬਹੁਤ ਬਹੁਤ ਮੁਬਾਰਕਾਂ, ਕਿਉਂਕਿ ਇਹ ਸਾਰਾ ਕੁਝ ਪੋਸੀਬਲ ਹੋਇਆ ਤੁਹਾਡੀ ਸਪੋਰਟ ਕਰਕੇ, ਤੁਹਾਡੇ ਸਾਥ ਕਰਕੇ, ਤੁਹਾਡੇ ਪਿਆਰ ਕਰਕੇ। ਅਗਰ ਤੁਹਾਡਾ ਸਾਥ ਤੇ ਤੁਹਾਡੀ ਸਪੋਰਟ ਤੇ ਤੁਹਾਡਾ ਪਿਆਰ ਮੇਰੇ ਨਾਲ ਨਾ ਨਾ ਹੋਵੇ ਤੇ ਮੈਂ ਨਿਮਾਣੀ ਜਿਹੀ ਕਿਸੇ ਕੰਮ ਜੋਗੀ ਨਹੀਂ ਹੈਗੀ। ਸੋ ਮੈਨੂੰ ਮਾਣ ਆ ਆਪਣੀਆਂ ਭੈਣਾਂ ਤੇ, ਮੈਂ ਪਿਆਰ ਬਹੁਤ ਕਰਦੀ ਹਾਂ ਆਪਣੀਆਂ ਭੈਣਾਂ ਨੂੰ ਤੇ ਤੁਹਾਡੀ ਸਪੋਰਟ ਨੂੰ ਸਲਾਮ ਕਰਦੀ ਹਾਂ। So thank you so much ਇੰਨੀ ਸਪੋਰਟ ਕਰਨ ਲਈ, ਤੇ ਤੁਹਾਨੂੰ ਸਾਰੀਆਂ ਭੈਣਾਂ ਨੂੰ ਬਹੁਤ ਬਹੁਤ ਮੁਬਾਰਕਾਂ, ਕਿਉਂਕਿ ਇਹ ਸਾਰਾ ਕੁਝ ਤੁਹਾਡੇ ਕਰਕੇ ਹੀ ਪੋਸੀਬਲ ਹੋਇਆ। ਤੇ ਅੱਜ ਮੈਂ ਹੁਣ ਕਰਨੀ ਸੀਗੀ ਮਸਾਜ, ਤੇ ਹੁਣ ਆਪਣਾ ਨੈਕਸਟ ਜਿਹੜਾ ਟਾਰਗੇਟ ਹੈਗਾ ਤੇ ਉਹ ਹੈਗਾ ਇੱਕ ਲੱਖ ਦਾ, ਇੱਕ ਲੱਖ ਦਾ। ਤੇ ਜਲਦੀ ਤੋਂ ਜਲਦੀ ਸਾਰੀਆਂ ਵੀਡੀਓਜ਼ ਨੂੰ ਸ਼ੇਅਰ ਕਰਦੇ ਰਿਹਾ ਕਰੋ ਤੇ ਆਪਣੀ ਭੈਣ ਨੂੰ ਸਪੋਰਟ ਕਰੋ ਤੇ ਫਟਾਫਟ ਇੱਕ ਲੱਖ ਕਰ ਦਿਓ। ਤੇ ਲਓ ਜੀ, ਹੁਣ ਆਪਾਂ ਬਾਕੀ ਵਾਹਿਗੁਰੂ ਦਾ ਹੱਥ ਜੇ ਸਿਰ ਤੇ ਹੋਵੇ ਨਾ, ਫਿਰ ਸਾਰਾ ਕੁਝ ਪੋਸੀਬਲ ਹੁੰਦਾ ਔਰ ਉਹ ਸਭ ਦੇ ਦਿਲ ਵਿੱਚ ਵਸਦਾ, ਮੇਰੀਆਂ ਭੈਣਾਂ ਦੇ ਦਿਲ ਵਿੱਚ ਵੀ ਵਸਦਾ ਜਿਹੜੀਆਂ ਇੰਨਾ ਪਿਆਰ ਦਿੰਦੀਆਂ ਨੇ। ਸੋ ਪਰਮਿੰਦਰ ਜੀ, ਆਪਾਂ ਗੁੱਸਾ ਥੁੱਕ ਦੋ ਤੇ ਅੱਜ ਤੁਹਾਡੇ ਸਵਾਲ ਦਾ ਜਵਾਬ ਮਿਲ ਗਿਆ ਮੈਨੂੰ। ਬਸ ਇੰਨਾ ਹੀ ਪਤਾ ਹੈ ਜੀ ਦਹੀਂ ਜਮਾਉਣ ਬਾਰੇ, ਮੈਨੂੰ ਆਪ ਨੂੰ ਇੰਨਾ ਵੀ ਨਹੀਂ ਪਤਾ ਸੀਗਾ। ਉਹ ਬੀਬੀ ਤੋਂ ਹੀ ਪੁੱਛ ਕੇ ਮੈਂ ਤੁਹਾਨੂੰ ਦੱਸਿਆ ਕਿ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ। ਬੀਬੀ ਕਹਿੰਦੀ ਜ਼ਿਆਦਾ ਤਾਂ ਇਹੀ ਚਾਂਸ ਹੈ ਕਿ ਮੱਝ ਨਵੀਂ ਸੂਈ ਹੋਵੇ ਤੇ ਜਾਂ ਤੁਸੀਂ ਹੁਣ ਜਾਗ ਹੈ ਜਿਹੜਾ ਉਹਨੂੰ ਚੇਂਜ ਕਰ ਲਓ, ਠੀਕ ਹੈ ਜੀ। ਤੇ ਮੈਂ ਕਰਨੀ ਸੀਗੀ ਹੁਣ ਮਸਾਜ ਫੇਸ ਦੇ ਉੱਪਰ, ਤੇ ਉਹ ਕਰਨੀ ਸੀ ਆਪਾਂ ਅੱਜ ਨਾਰੀਅਲ ਤੇਲ ਦੀ। ਮੈਂ ਨਾਰੀਅਲ ਤੇਲ ਦੇਖੋ ਲਈ ਵੀ ਬੈਠੀ ਹਾਂ, ਪਰ ਹੁਣ ਜੇ ਮੈਂ ਮਸਾਜ ਇੱਥੇ ਬੈਠ ਕੇ ਕਰਦੀ ਹਾਂ ਨਾ ਤੇ ਪਸੀਨਾ ਬਹੁਤ ਆਇਆ ਹੋਇਆ ਤੇ ਉੱਪਰ ਤੇਲ ਦੀ ਮਸਾਜ ਮੇਰੇ ਤੋਂ ਹੋ ਨਹੀਂ ਪਾਉਣੀ ਹੈਗੀ। ਤੁਸੀਂ ਕੀ ਕਰਨਾ ਹੈ, ਹੁਣ ਆਪਾਂ ਇੱਕ ਦੋ ਵਲੌਗ ਛੱਡ ਕੇ ਆਪਾਂ ਕੋਈ ਨਾ ਸਕਿਨ ਰਿਲੇਟਡ ਵਲੌਗ ਪਾਵਾਂਗੇ, ਕਿਉਂਕਿ ਬੜੇ ਦਿਨ ਹੋ ਗਏ। ਜੇ ਮੈਂ ਵਲੌਗਸ ਦੇ ਵਿੱਚ ਸਕਿਨ ਰਿਲੇਟਡ ਵਲੌਗ ਨਹੀਂ ਪਾਉਂਦੀ ਨਾ, ਤੇ ਮੈਂ ਵੀ ਕੁਛ ਨਹੀਂ ਕਰਦੀ, ਮੈਂ ਵੀ ਨਿਕੰਮੀ ਆ। ਸਿਰਫ ਫੇਸ ਵਾਸ਼ ਹੈ ਜਿਹੜਾ ਮੈਂ ਯੂਜ਼ ਕਰ ਸਕਦੀ ਹਾਂ, ਅਦਰਵਾਈਜ਼ ਮੈਂ ਹੋਰ ਕੁਛ ਵੀ ਨਹੀਂ ਕਰਦੀ। ਜਿਸ ਦਿਨ ਮੈਂ ਵਲੌਗ ਪਾਉਣੀ ਆ, ਉਸ ਦਿਨ ਹੀ ਮੈਂ ਆਪਣੇ ਫੇਸ ਦੇ ਉੱਪਰ ਆਪਣੀ ਕੇਅਰ ਕਰਦੀ ਹਾਂ, ਮਤਲਬ ਸਕਿਨ ਦੀ, ਅਦਰਵਾਈਜ਼ ਮੈਥੋਂ ਵੀ ਨਹੀਂ ਹੁੰਦੀ। ਤੇ ਮੈਨੂੰ ਲੱਗਦਾ ਭੈਣਾਂ ਵੀ ਥੋੜ੍ਹੀਆਂ ਜਿਹੀਆਂ ਹੁਣ ਸੁਸਤ ਹੋ ਗਈਆਂ ਹੋਣਗੀਆਂ, ਬੜੇ ਹੀ ਦਿਨ ਹੋ ਗਏ ਕੋਈ ਵੀ ਸਕਿਨ ਰਿਲੇਟਡ ਵਲੌਗ ਹੈ ਜਿਹੜਾ ਤੁਹਾਨੂੰ ਆਪਾਂ ਨਹੀਂ ਦਿੱਤਾ। ਠੀਕ ਹੈ ਜੀ, ਅੱਜ ਬਸ ਮੈਂ ਥੋੜ੍ਹੀ ਜਿਹੀ ਤੁਹਾਡੇ ਨਾਲ ਗੱਲ ਕਰਨੀ ਸੀਗੀ। ਬਸ ਇੱਕ ਤਾਂ ਇਹ ਸੀਗੀ ਕਿ ਆਪਾਂ ਆਪਣੇ ਪੰਜਾਹ ਹਜ਼ਾਰ ਸਬਸਕ੍ਰਾਈਬਰਸ ਹੋ ਗਏ ਨੇ, ਉਹਦੇ ਲਈ ਸਾਰੀਆਂ ਭੈਣਾਂ ਨੂੰ ਬਹੁਤ ਬਹੁਤ ਦਿਲ ਤੋਂ ਵਧਾਈਆਂ ਨੇ। ਤੇ ਦੂਜਾ ਹੈਗਾ ਸੀਗਾ ਪਰਮਿੰਦਰ ਭੈਣ ਨੂੰ ਆਪਾਂ ਉਹਨਾਂ ਦਾ ਗੁੱਸਾ ਠੰਡਾ ਕਰਨਾ ਸੀ। ਪਰਮਿੰਦਰ ਭੈਣ, ਤੁਸੀਂ ਮੈਨੂੰ ਕਾਲ ਕਰਿਓ, ਤੁਸੀਂ ਮੇਰੇ ਨਾਲ ਗੱਲਬਾਤ ਕਰਿਓ ਤੇ ਫਿਰ ਸ਼ਾਇਦ ਤੁਹਾਨੂੰ ਸਾਰੀ ਗੱਲ ਹੋਰ ਜ਼ਿਆਦਾ ਕਲੀਅਰ ਹੋ ਜਾਊਗੀ। ਠੀਕ ਹੈ, ਤੇ ਅਗਰ ਮੈਂ ਇੰਨਾ ਡਿਲੇ ਕਰਤਾ ਤੇ ਉਹਦੇ ਲਈ ਮੈਂ ਸੌਰੀ ਫੀਲ ਕਰਦੀ ਹਾਂ ਕਿ ਤੁਸੀਂ ਇੰਨਾ ਸਪੋਰਟ ਕਰਦੇ ਹੋ ਔਰ ਮੈਂ ਤੁਹਾਡੇ ਸਵਾਲ ਦਾ ਜਵਾਬ ਨਾ ਦੇਵਾਂ ਤੇ ਫਿਰ ਇਹ ਮੇਰੇ ਵੱਲੋਂ ਗੁਸਤਾਖੀ ਹੋਊਗੀ। ਠੀਕ ਹੈ ਜੀ, ਤੇ ਹੁਣ ਮੈਂ ਦੇਖਦੀ ਹਾਂ ਕਿ ਅੱਜ ਕੋਈ ਹੋਰ ਭੈਣ ਹੋਵੇ ਜਿਨ੍ਹਾਂ ਦਾ ਆਪਾਂ ਜਵਾਬ ਦੇਣਾ ਹੋਵੇ। ਭੈਣੋ ਗੁੱਸਾ ਨਹੀਂ ਕਰਨਾ, ਤੁਹਾਨੂੰ ਆਪਦੀ ਭੈਣ ਦਾ ਪਤਾ ਹੀ ਹੈ ਕਿ ਮੈਂ ਇਸ ਤਰ੍ਹਾਂ ਹੀ ਇੱਧਰ ਉੱਧਰ ਬਿਜ਼ੀ ਰਹਿੰਦੀ ਹਾਂ, ਹਨਾ। ਤੇ ਕਈ ਵਾਰੀ ਨਾ ਵਲੌਗ ਬਣਾਉਣ ਦੇ ਦਾ ਹੀ ਮੇਰੇ ਕੋਲੇ ਸ਼ਾਰਟ ਟਾਈਮ ਹੁੰਦਾ ਤੇ ਮੇਰੇ ਤੋਂ ਫਿਰ ਉਦੋਂ ਕਈ ਵਾਰੀ ਇਗਨੋਰ ਹੋ ਜਾਂਦੇ ਨੇ। ਮੈਂ ਜਾਣ ਬੁੱਝ ਕੇ ਇਗਨੋਰ ਨਹੀਂ ਕਰਦੀ, ਇਗਨੋਰ ਇਸ ਲਈ ਹੋ ਜਾਂਦੇ ਨੇ ਕਿਉਂਕਿ ਟਾਈਮ ਦੀ ਸ਼ਾਰਟੇਜ ਹੁੰਦੀ ਹੈ। ਸੋ ਕਈ ਵਾਰੀ ਮੈਂ ਸੋਚਦੀ ਹਾਂ ਚਲੋ ਅਗਲੇ ਵਲੌਗ ਦੇ ਵਿੱਚ ਮੈਂ ਬੋਲੂੰਗੀ, ਅਗਲੇ ਵਲੌਗ 'ਚ ਬੋਲੂੰਗੀ, ਹੈ ਨਾ। ਤੇ ਐਂ ਕਰਦੇ ਕਰਦੇ ਜਿਹੜੇ ਵਲੌਗ ਹੈਗੇ ਆ ਉਹ ਨਿਕਲਦੇ ਜਾਂਦੇ ਨੇ। ਆਹ ਦੇਖੋ, ਕਮਲਜੀਤ ਕੌਰ ਭੈਣ ਨੇ ਕਿਹਾ ਸੀ, ਕਹਿੰਦੀ ਆਪ ਜੀ ਨੇ ਖੁਸ਼ਖਬਰੀ ਤਾਂ ਦੱਸੀ ਨਹੀਂ। ਤੁਹਾਡੀ ਭੈਣ ਇਹੋ ਜਿਹੀ ਹੋਈ ਹੈ ਜੀ, ਗੱਲਾਂ ਕਰਦੀ ਕਰਦੀ ਪਤਾ ਨਹੀਂ ਕਿੱਥੇ ਦੀ ਕਿੱਥੇ ਪਹੁੰਚ ਜਾਂਦੀ ਆ, ਉਹ ਪਿਛਲੀ ਗੱਲ ਵਿੱਚ ਹੀ ਛੱਡ ਜਾਂਦੀ ਆ। ਲਓ ਵੀ ਅੱਗੇ ਹੈ ਪਲਵਿੰਦਰ ਕੌਰ ਭੈਣ, ਕਹਿੰਦੇ ਜੀ ਤੁਹਾਡੇ ਜੂੜਾ ਕੀਤਾ ਸੋਹਣਾ ਲੱਗਦਾ ਸੀ, ਤੁਸੀਂ ਅੱਜ ਗੁੱਤ ਕੀਤੀ ਆ, ਉਹ ਵੀ ਸੋਹਣੀ ਲੱਗੀ। ਇਹ ਤੁਹਾਡਾ ਪਿਆਰ ਹੈ ਜੀ, ਜਿਹਦੇ ਜਿਹੜੇ ਮੈਂ ਤੁਹਾਨੂੰ ਹਰ ਰੂਪ ਦੇ ਵਿੱਚ ਚੰਗੀ ਲੱਗਦੀ ਹਾਂ। ਕੀ ਹਾਲ ਚਾਲ ਨੇ ਜੀ ਤੁਹਾਡੇ ਪਲਵਿੰਦਰ ਕੌਰ ਭੈਣ ਨੇ? ਅੱਜ ਅਸੀਂ ਹੈਂਡ ਵਾਸ਼ ਬਣਾਇਆ, ਵਧੀਆ ਲੱਗਿਆ ਬਣਾ ਕੇ, ਕੱਲ੍ਹ ਨੂੰ ਤੁਹਾਨੂੰ ਦੱਸਾਂਗੇ। ਠੀਕ ਹੈ ਜੀ, ਬਣਾਇਆ ਨਹੀਂ ਹੋਣਾ ਹਜੇ। ਸਤਿ ਸ੍ਰੀ ਅਕਾਲ ਜੀ ਮਨਦੀਪ ਕੌਰ ਭੈਣ ਨੇ, ਵੀਡੀਓ ਦੇ ਉਹ ਮੈਂ ਵੀ ਬਣਾਉਂਦੀ ਹਾਂ, ਕਦੇ ਵੀ ਸਾਬੁਣ ਸਿੱਟਦੀ ਨਹੀਂ, ਤੁਹਾਡੇ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਦਾ ਜੀ, ਤੁਹਾਨੂੰ ਰੱਬ ਬਹੁਤ ਤਰੱਕੀਆਂ ਬਖਸ਼ੇ, ਵਾਹਿਗੁਰੂ ਤੰਦਰੁਸਤੀ ਦੇਵੇ। ਮਨਦੀਪ ਮੋਗੇ ਤੋਂ। Thank you Mandeep ji, thank you so much. ਪਰਮਾਤਮਾ ਸਭ ਨੂੰ ਤਰੱਕੀਆਂ ਦੇਵੇ, ਜੋ ਜੋ ਵੀ ਸਾਰੇ ਕੰਮ ਕਰ ਰਹੇ ਨੇ ਉਹਨਾਂ ਨੂੰ ਤਰੱਕੀਆਂ ਦੇਵੇ, ਖੁਸ਼ ਰੱਖੇ। ਬਸ ਮੋਟਾਪੇ ਵਿੱਚ ਤਰੱਕੀ ਨਾ ਦੇਵੇ, ਬਾਕੀ ਸਾਰੇ ਕੰਮਾਂ 'ਚ ਤਰੱਕੀ ਦੇਵੇ। ਮੋਟਾਪੇ ਦੇ ਵਿੱਚ ਨਹੀਂ ਪਰਮਾਤਮਾ ਨੇ ਆਪਾਂ ਨੂੰ ਤਰੱਕੀ ਨਾ ਹੀ ਬਖਸ਼ੇ, ਕਿਉਂਕਿ ਮੋਟਾਪਾ ਕਢਾਉਣਾ ਬਹੁਤ ਜ਼ਿਆਦਾ ਔਖਾ ਹੈ। ਅਸੀਂ ਤਾਂ ਜੀ ਨਿਊ ਸੋਪ ਨਾਲ ਐਡ ਕਰਕੇ ਯੂਜ਼ ਕਰੀਦਾ ਹੈ, ਸ਼ਮਿੰਦਰ ਸਿੰਘ ਦੀ ਆਈਡੀ ਤੋਂ ਨੇ ਭੈਣ। ਚਲੋ ਕੋਈ ਗੱਲ ਨਹੀਂ ਜੀ, ਜਿਵੇਂ ਮਰਜ਼ੀ ਕਰ ਲਿਆ ਕਰੋ। ਸਿਆਣੀਆਂ ਨੇ ਭੈਣਾਂ ਜੀ ਸਾਰੀਆਂ, ਉਹਨਾਂ ਨੂੰ ਸਾਰੀਆਂ ਨੂੰ ਪਤਾ ਹੀ ਹੈ ਕਿ ਕਿਸ ਤਰ੍ਹਾਂ ਕਰਨਾ ਹੈ।
ਤੇ ਲਓ ਜੀ, ਹੁਣ ਆਪਾਂ, ਮੇਰਾ ਖਿਆਲ ਹੈ ਉਸ ਤੋਂ ਬਾਅਦ ਕੁਛ ਇੰਨਾ ਜ਼ਿਆਦਾ। ਕਿਰਲੀਆਂ ਬਾਰੇ ਦੱਸੋ, ਕਹਿੰਦੇ ਰਾਏਕੋਟ ਤੋਂ, ਲੁਧਿਆਣਾ ਤੋਂ ਹੈ ਕਿਰਨਦੀਪ ਕੌਰ ਭੈਣ ਨੇ ਜਲਾਲ ਦੀਵਾਲ। ਤੇ ਜ਼ਰੂਰ ਦੱਸਾਂਗੇ ਜੀ, ਜਦੋਂ ਮੈਨੂੰ ਨਾ ਕੋਈ ਇਸ ਤਰ੍ਹਾਂ ਦਾ ਸੋਲੂਸ਼ਨ ਲੱਭੂਗਾ ਕਿ ਜਿਹੜਾ ਬਹੁਤ ਸੈਟਿਸਫੈਕਟਰੀ ਹੋਵੇ ਔਰ ਉਹਦੇ ਤੇ ਤੁਹਾਡਾ ਕੋਈ ਕਿੰਤੂ ਪਰੰਤੂ ਵੀ ਨਾ ਹੋਵੇ, ਕਿਉਂਕਿ ਜੇ ਮੇਰੇ ਮਨ 'ਚ ਉਹਦੇ ਪ੍ਰਤੀ ਕੁਐਸਚਨ ਆਉਂਦੇ ਰਹਿੰਦੇ ਨੇ ਕਿ ਜੇ ਮੈਂ ਆਹ ਦੱਸੂੰਗੀ ਤੇ ਇਹ 'ਚ ਆਹ ਕੁਐਸਚਨ ਬਣਦਾ, ਉਨੀ ਦੇਰ ਨਹੀਂ ਮੈਂ ਦੱਸਦੀ ਹੈਗੀ। ਇਹ ਗੱਲ ਤੁਸੀਂ ਧਿਆਨ ਰੱਖਿਓ, ਮੈਂ ਉਦੋਂ ਹੀ ਦੱਸੂੰਗੀ ਜਦੋਂ ਮੈਨੂੰ ਲੱਗਿਆ ਕਿ ਇਹ ਨੁਸਖਾ ਬਹੁਤ ਜ਼ਿਆਦਾ ਕਾਮਯਾਬ ਹੈ, ਠੀਕ ਹੈ ਜੀ। ਤੇ ਕਿਰਲੀਆਂ ਤਾਂ ਸਾਡੇ ਘਰੇ ਵੀ ਆਉਂਦੀਆਂ ਨੇ ਜੀ, ਜੇ ਮੈਨੂੰ ਨੁਸਖੇ ਦਾ ਪਤਾ ਹੋਵੇ ਮੈਂ ਤਾਂ ਹੁਣ ਕਦੋਂ ਦੀ ਯੂਜ਼ ਕਰ ਲੈਂਦੀ। ਅਜੇ ਕਿਰਲੀਆਂ ਦਾ ਨੁਸਖਾ ਪ੍ਰੋਪਰ ਮੇਰੇ ਕੋਲ ਨਹੀਂ ਹੈਗਾ, ਠੀਕ ਹੈ, ਜਦੋਂ ਹੀ ਹੋਊਗਾ ਮੈਂ ਤੁਹਾਨੂੰ ਜ਼ਰੂਰ ਦੱਸੂੰਗੀ। ਤੇ ਲਓ ਜੀ, ਮੈਨੂੰ ਲੱਗਦਾ ਇੰਨੇ ਕੁ ਹੈਗੇ ਸੀ ਕਮੈਂਟ, ਬਾਕੀ ਜੇ ਕੋਈ ਹੋਊਗਾ ਤਾਂ ਉਹਦੇ ਲਈ, ਜੇ ਕੋਈ ਇਗਨੋਰ ਹੋ ਗਿਆ ਉਹਦੇ ਲਈ ਆਪਾਂ ਮਾਫੀ ਚਾਹਾਂਗੇ। ਤੇ ਫਟਕੜੀ ਲਈ ਮੈਂ ਤੁਹਾਨੂੰ ਦੱਸ ਦੇਣੀ ਆ, ਫਟਕੜੀ ਵਾਲੇ ਦੇ ਵਿੱਚ ਵੀ ਕਮੈਂਟ ਜ਼ਰੂਰ ਆਏ ਹੋਣਗੇ। ਫਟਕੜੀ ਗੁਲਾਬ ਜਲ ਲਗਾ ਲਾ ਕੇ ਵੀ ਲਾ ਸਕਦੇ। ਬਿਲਕੁਲ ਜੀ, ਮੈਂ ਤਾਂ ਦੱਸਿਆ ਸੀਗਾ ਗੁਲਾਬ ਜਲ ਦੇ ਵਿੱਚ ਲਾ ਕੇ ਲਾਓ। ਇੱਕ ਭੈਣ ਨੇ ਕਹਿੰਦੇ, ਹਾਂਜੀ ਮੈਡਮ ਜੀ ਸਤਿ ਸ਼੍ਰੀ ਅਕਾਲ, ਮੇਰੀ ਸਿਸਟਰ ਫਰੀਦਕੋਟ ਸ਼ੂਗਰ ਮਿਲ 'ਚ ਜੌਬ ਕਰਦੇ ਨੇ, ਭਾਜੀ ਦੀ ਡੈਥ ਹੋ ਗਈ ਤੇ ਜੌਬ ਭੈਣ ਨੂੰ ਮਿਲ ਗਈ ਸੀਗੀ ਤੇ ਹੁਣ ਸ਼ੂਗਰ ਮਿਲ ਬੰਦ ਹੋ ਗਈ, ਤੇ ਕਹਿੰਦੇ ਵੀ ਭੋਗਪੁਰ ਆ ਗਏ ਸੀ, ਹੁਣ ਭੋਗਪੁਰ ਆ ਗਏ ਅਸੀਂ, ਫਰੀਦਕੋਟ ਆਉਂਦੇ ਸੀ, ਗੁਰਦੁਆਰਾ ਸਾਹਿਬ ਜਾਂਦੇ ਹੁੰਦੇ ਸੀ ਅਸੀਂ ਇਟਲੀ ਭੋਗਪੁਰ ਤੋਂ। ਨੇਮ ਲੈ ਦਿਓ ਜੀ। Thank you ਜੀ, thank you so much. ਨਾਮ ਤਾਂ ਤੁਸੀਂ ਦੱਸਿਆ ਨਹੀਂ ਜੀ, ਜੇ ਹੁਣ ਤੁਸੀਂ ਨਾਮ ਦੱਸਦੇ ਤਾਂ ਆਪਾਂ ਨਾਮ ਤੁਹਾਡਾ ਜ਼ਰੂਰ ਲੈ ਦਿੰਦੇ, ਤੁਸੀਂ ਨਾਮ ਵਿੱਚ ਲਿਖਿਆ ਹੀ ਨਹੀਂ ਹੈਗਾ। Thank you so ਮੱਚ, ਤੁਸੀਂ ਕਮੈਂਟ ਕੀਤਾ, ਵਲੌਗ ਦੇਖਿਆ, ਅਗਰ ਇੱਧਰ ਚੱਕਰ ਲੱਗਿਆ ਤਾਂ ਜ਼ਰੂਰ ਮਿਲ ਕੇ ਜਾਇਓ। ਸਾਡੇ ਵੀ ਨਹੀਂ ਪਿਆ ਮੀਂਹ ਬੇਨੜਾ, ਬੇਨੜੇ ਵਾਲਿਓ ਤੁਹਾਡੇ ਮੀਂਹ ਕਿਵੇਂ ਨਹੀਂ ਪਿਆ? ਸੰਗਰੂਰ ਵੱਲ ਤਾਂ ਇੰਨਾ ਮੀਂਹ ਪੈਂਦਾ ਹੁੰਦਾ, ਹੋਰ ਕਿਤੇ ਮੀਂਹ ਪਵੇ ਨਾ ਪਵੇ ਸੰਗਰੂਰ ਦੇ ਵਿੱਚ ਮੀਂਹ ਜ਼ਰੂਰ ਪੈਂਦਾ, ਪਤਾ ਨਹੀਂ ਬੇਨੜੇ ਵਾਲੇ ਕਿੱਦਾਂ ਸੁੱਕੇ ਰਹਿ ਗਏ। ਕੋਈ ਗੱਲ ਨਹੀਂ, ਤੁਹਾਡੇ ਕੱਲ੍ਹ ਨੂੰ ਜ਼ਰੂਰ ਆਊਗਾ। ਨੈਕਸਟ ਹੈ ਜੀ, ਵੈਰੀ ਨਾਈਸ ਮੈਮ, ਤੁਸੀਂ ਕੋਟਕਪੂਰਾ ਕਿਹੜੇ ਸਕੂਲ ਵਿੱਚ ਹੋ? ਮੈਂ ਜੀ ਕੁੜੀਆਂ ਵਾਲੇ ਸਕੂਲ 'ਚ ਹਾਂ, Chanda Singh Marwah Senior Secondary School for Girls, Kotkapura. Inder Gill the I D ਤੋਂ ਕਿਸੇ ਭੈਣ ਨੇ ਲਿਖਿਆ, ਕਹਿੰਦੇ ਇਹ ਭੈਣ ਕੀ ਡਾਕਟਰ ਹੈ, ਸਾਰੇ ਇਲਾਜ ਬਾਰੇ ਪੁੱਛੀ ਜਾਂਦੇ ਆ। ਡਾਕਟਰ ਨਹੀਂ ਹੈਗੇ ਜੀ। ਕਈ ਵਾਰੀ ਪਤਾ ਕੀ ਹੁੰਦਾ, ਦੇਖੋ ਤੁਸੀਂ ਹੁਣ ਮੈਂ ਤੁਹਾਨੂੰ ਇੱਕ ਗੱਲ ਦੱਸਦੀ ਹਾਂ, ਡਾਕਟਰ ਤਾਂ ਆਪਾਂ ਹੈ ਨਹੀਂ, ਆਪਾਂ ਤਾਂ ਟੀਚਰ ਹਾਂ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਹਨਾ। ਤੇ ਮੈਂ ਤੁਹਾਨੂੰ ਦੱਸਦੀ ਹਾਂ ਕਈ ਵਾਰੀ ਕੀ ਹੁੰਦਾ, ਆਪਾਂ ਇੰਨੀ ਉਮਰ ਲੈ ਲਈ ਹੈ ਤੇ ਇਹਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਆਪਾਂ ਨੂੰ ਦੇਖਣ ਨੂੰ ਮਿਲ ਜਾਂਦੀਆਂ ਨੇ ਆਲੇ ਦੁਆਲੇ ਤੋਂ। ਜਿਵੇਂ ਹੁਣ ਨਾ ਇੱਕ ਭੈਣ ਹੈਗੇ ਨੇ ਨਾਜ਼ੀਆ, ਉਹ ਸ਼ੇਰਪੁਰ ਤੋਂ ਨੇ, ਉਹ ਕਹਿੰਦੇ ਵੀ ਮੇਰੇ ਨਾ ਲੱਤ ਦਰਦ ਕਰਦੀ ਹੈ, ਨਾਲ ਮੇਰੀ ਬਾਂਹ ਵੀ ਦਰਦ ਕਰਦੀ ਹੈ, ਮੈਂ ਬਹੁਤ ਜ਼ਿਆਦਾ ਦਵਾਈਆਂ ਲੈ ਲਈਆਂ, ਕੋਈ ਫਰਕ ਨਹੀਂ ਪਿਆ। ਦੇਖੋ ਵੀ ਇਹਦੇ ਨਾਲ ਕੋਈ, ਮੈਂ ਉਹਨਾਂ ਨੂੰ ਕਿਹਾ ਕਿ ਫਰਕ ਪੈਣਾ ਵੀ ਨਹੀਂ ਸੀ ਕਿਉਂਕਿ ਉਹ ਪੇਨ ਕਿਲਰ ਹੁੰਦੇ ਨੇ, ਹਨਾ। ਜਿਵੇਂ ਤੁਸੀਂ ਲਈ ਜਾਂਦੇ ਹੋ ਤੁਹਾਨੂੰ ਲੱਗਦਾ ਕਿ ਠੀਕ ਹੈ, ਜਦੋਂ ਛੱਡਦੇ ਹੋ ਤੇ ਫਿਰ ਪੇਨ ਉੱਦਾਂ ਹੀ ਹੁੰਦੀ ਆ। ਤਾਂ ਉਹਨਾਂ ਨੂੰ ਮੈਂ ਇੱਕ ਟਰੀਟਮੈਂਟ ਦਿੱਤਾ ਸੀਗਾ ਕਿ ਤੁਸੀਂ ਪੈਨ ਲੈ ਲਓ, ਉਹਦਾ ਪਿਛਲਾ ਪਾਸਾ ਆਪਣੇ ਪੈਰ ਦੇ ਨੀਚੇ ਜਿਹੜੀ ਸਾਈਡ ਥੋੜ੍ਹੀ ਦਰਦ ਕਰਦੀ ਹੈ ਉਹਦੇ ਨੀਚੇ ਇੱਦਾਂ ਇੱਦਾਂ ਕਰਕੇ ਉਹਨੂੰ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਖਬੋਈ ਜਾਣਾ, ਠੀਕ ਹੈ ਜੀ, ਜਿੰਨਾ ਕੁ ਤੁਸੀਂ ਟੋਲਰੇਟ ਕਰ ਸਕਦੇ ਹੋ।
ਤੇ ਬੈਕ ਸਾਈਡ ਤੋਂ ਪੈਨ ਦੀ ਤੋਂ, ਠੀਕ ਹੈ। ਤੇ ਉਹਨਾਂ ਨੂੰ ਮੈਂ ਕਿਹਾ ਸਵੇਰੇ ਸ਼ਾਮ ਇਦਾਂ ਪੰਜ ਸੱਤ ਮਿੰਟ ਸਵੇਰੇ, ਪੰਜ ਸੱਤ ਮਿੰਟ ਸ਼ਾਮ ਨੂੰ ਕਰ ਲਿਆ ਕਰੋ। ਉਹ ਕਹਿੰਦੇ ਜੀ ਤੁਸੀਂ ਤਾਂ ਦੋ ਵਾਰੀ ਦੱਸਿਆ, ਮੈਂ ਤਾਂ ਚਾਰ ਵਾਰੀ ਕੀਤਾ। ਕਹਿੰਦੇ ਮੈਨੂੰ ਤਾਂ ਦੋ ਦਿਨਾਂ ਦੇ ਵਿੱਚ ਹੀ ਪੰਜਾਹ ਪਰਸੈਂਟ ਫਰਕ ਪੈ ਗਿਆ, ਅੱਜ ਤਾਂ ਕਹਿੰਦੇ ਤੀਜਾ ਦਿਨ ਆ ਤੇ ਮੈਨੂੰ ਲੱਗਦਾ ਮੇਰਾ ਤਾਂ ਬਹੁਤ ਜ਼ਿਆਦਾ ਫਰਕ ਹੈ, ਮੈਂ ਤਾਂ ਦਸ ਪਰਸੈਂਟ ਹੀ ਰਹਿ ਗਿਆ। ਕਹਿੰਦੇ ਮੈਂ ਆਪਣੀ ਭਰਜਾਈ ਨੂੰ ਵੀ ਦੱਸਿਆ, ਮੈਂ ਸਾਰਿਆਂ ਨੂੰ ਜਿਹਨੂੰ ਜਿਹਨੂੰ ਪ੍ਰੋਬਲਮ ਸੀ ਦੱਸਿਆ। ਅੱਜ ਕੱਲ੍ਹ ਲੋਕਾਂ ਨੂੰ ਇਹ ਬਹੁਤ ਪ੍ਰੋਬਲਮ ਹੈਗੀ ਆ। ਸੋ ਉਹਦੇ ਨਾਲ ਭੈਣ ਬਿਲਕੁਲ ਠੀਕ ਹੋ ਗਈ, ਹੈ ਨਾ। ਕਈ ਵਾਰੀ ਨਾ ਆਪਾਂ ਇੱਧਰੋਂ ਉੱਧਰੋਂ ਦੇਖਿਆ ਹੁੰਦਾ, ਸੁਣਿਆ ਹੁੰਦਾ, ਘਰ 'ਚ ਬੀਬੀ ਹੈ, ਬਜ਼ੁਰਗ ਹੈ, ਉਹਨਾਂ ਨੂੰ ਬਹੁਤ ਸਾਰੀਆਂ ਚੀਜ਼ਾਂ ਪਤਾ ਹੁੰਦੀਆਂ ਨੇ, ਤਾਂ ਮੈਂ ਤੁਹਾਨੂੰ ਦੱਸ ਦਿੰਦੀ ਹੁੰਦੀ ਆ। ਬਹੁਤ ਸਾਰੀਆਂ ਚੀਜ਼ਾਂ ਮੈਨੂੰ ਨਹੀਂ ਪਤਾ ਹੁੰਦੀਆਂ, ਮੈਂ ਬੀਬੀ ਤੋਂ ਪੁੱਛ ਕੇ ਦੱਸ ਦਿੰਦੀ ਆ। ਸੋ ਮੈਂ ਡਾਕਟਰ ਨਹੀਂ ਹੈਗੀ, ਪਰ ਆਪਾਂ ਨੂੰ ਆਲੇ ਦੁਆਲੇ ਤੋਂ, ਆਪਾਂ ਨੂੰ ਜ਼ਿੰਦਗੀ ਦੇ ਤਜਰਬੇ 'ਚੋਂ ਬਹੁਤ ਕੁਝ ਸਿੱਖਣ ਨੂੰ ਮਿਲ ਜਾਂਦਾ ਤੇ ਅੱਧੇ ਡਾਕਟਰ ਬਣ ਜਾਂਦੇ। ਅੱਜ ਕੱਲ੍ਹ ਤਾਂ ਜੀ ਕੋਈ ਡਾਕਟਰ ਹੋਇਆ, ਕੋਈ ਡਾਕਟਰ ਭੈਣ ਹੋਈ ਤਾਂ ਮਾਈਂਡ ਨਾ ਕਰਿਓ, ਅੱਜ ਕੱਲ੍ਹ ਡਾਕਟਰ ਵੀ ਤੀਰ ਤੁੱਕੇ ਹੀ ਲਾਉਂਦੇ ਨੇ ਤੇ ਜ਼ਿਆਦਾ ਕਲੀਅਰ ਤਾਂ ਕੋਈ ਚੀਜ਼ ਡਾਕਟਰਾਂ ਨੂੰ ਵੀ ਨਹੀਂ ਹੈਗੀ, ਕਿਉਂਕਿ ਅਸੀਂ ਇਹਨਾਂ ਚੀਜ਼ਾਂ ਦੇ ਵਿੱਚੋਂ ਲੰਘ ਗਏ ਹਾਂ। ਹੁਣ ਕਿਵੇਂ ਲੰਘੀ ਆ ਉਹ ਵੀ ਤੁਹਾਨੂੰ ਮੈਂ ਦੱਸਦਾ। ਆਦੇਸ਼ ਦੇ ਪਾਪਾ ਨੂੰ ਲਾਸਟ ਸਟੇਜ ਦਾ ਲਿਵਰ ਕੈਂਸਰ, ਠੀਕ ਹੈ ਜੀ, ਔਰ ਲਾਸਟ ਸਟੇਜ ਦਾ ਲਿਵਰ ਕੈਂਸਰ ਹੋਵੇ ਔਰ ਡਾਕਟਰ ਨੂੰ ਚਿਹਰੇ ਦੇਖ ਕੇ ਨਾ ਪਤਾ ਲੱਗੇ, ਕਮਾਲ ਦੀ ਗੱਲ ਨਹੀਂ ਹੈਗੀ। ਮੈਂ ਕਹਿ ਰਹੀ ਹਾਂ ਕਿ ਠੀਕ ਨਹੀਂ, ਜਦੋਂ ਕਿ ਹਜੇ ਪਤਾ ਨਹੀਂ ਸੀ, ਮੈਨੂੰ ਵੀ ਨਹੀਂ ਸੀ ਪਤਾ ਵੀ ਉਹਨਾਂ ਨੂੰ ਇਹ ਵਾਲੀ ਬਿਮਾਰੀ ਹੈ। ਮੈਂ ਡਾਕਟਰ ਨੂੰ ਕਹਿ ਰਹੀ ਹਾਂ ਕਿ ਇਹ ਠੀਕ ਨਹੀਂ ਹੈਗੇ, ਤੁਸੀਂ ਰਿਪੋਰਟਸ ਦੇਖੋ। ਉਹ ਕਹਿੰਦੇ ਵੀ ਰਿਪੋਰਟਸ ਦੇ ਵਿੱਚ ਕੀ ਹੈ, ਟੀ ਐਲ ਸੀ ਵਧੇ ਹੋਏ ਨੇ ਪੰਦਰਾਂ ਸੋਲਾਂ ਹਜ਼ਾਰ ਨੇ, ਫਿਰ ਕੀ ਹੋ ਗਿਆ। ਤੇ ਪਰ ਮੈਂ ਆਦੇਸ਼ ਦੇ ਪਾਪਾ ਵੀ ਕਹਿ ਰਹੇ ਆ ਮੈਂ ਬਿਲਕੁਲ ਠੀਕ ਹਾਂ, ਮੈਨੂੰ ਕੁਛ ਨਹੀਂ ਹੋਇਆ, ਮੈਂ ਖਾਣਾ ਪੀਣਾ, ਮੈਨੂੰ ਭੁੱਖ ਲੱਗਦੀ ਹੈ। ਪਰ ਮੈਂ ਕਿਹਾ ਨਹੀਂ ਇਹ ਠੀਕ ਹੈਗੇ, ਮੈਨੂੰ ਪਤਾ ਵੀ ਇਹ ਠੀਕ ਨਹੀਂ ਹੈਗੇ, ਤੁਸੀਂ ਇਹਨਾਂ ਦਾ ਚੈੱਕਅਪ ਕਰ ਲਓ। ਚਲੋ ਜ਼ਿਆਦਾ ਕਹਿਣ ਤੇ ਸਿਟੀ ਸਕੈਨ ਕੀਤਾ, ਸਿਟੀ ਸਕੈਨ ਹੋਇਆ ਤੇ ਅੱਧੇ ਘੰਟੇ 'ਚ ਰਿਪੋਰਟ ਆਈ ਤੇ ਸਾਨੂੰ ਅੰਦਰ ਬੁਲਾ ਕੇ ਕਹਿੰਦੇ ਜੀ ਲਾਸਟ ਸਟੇਜ ਦਾ ਲਿਵਰ ਕੈਂਸਰ ਹੈ, ਫੋਰਥ ਸਟੇਜ। ਹੁਣ ਮੈਂ ਕੀ ਸਮਝਾਂ ਕਿ ਡਾਕਟਰਸ ਨੂੰ ਕੀ ਪਤਾ ਹੈ? ਡਾਕਟਰ ਹੋਵੇ ਔਰ ਉਹਨੂੰ ਇਹ ਚਿਹਰਾ ਦੇਖ ਕੇ ਪਤਾ ਨਾ ਲੱਗੇ ਕਿ ਬੰਦਾ ਲਾਸਟ ਸਟੇਜ ਤੇ ਹੈ ਔਰ ਬੰਦੇ ਕੋਲੇ ਜ਼ਿੰਦਗੀ ਦੇ ਚੰਦ ਕੁ ਮਹੀਨੇ ਰਹਿ ਗਏ ਨੇ, ਔਰ ਡਾਕਟਰ ਕਹਿ ਰਿਹਾ ਕਿ ਤੁਸੀਂ ਠੀਕ ਹੋ, ਤੁਸੀਂ ਘਰ ਜਾਓ, ਤੁਹਾਨੂੰ ਕੋਈ ਪ੍ਰੋਬਲਮ ਨਹੀਂ। ਤੇ ਮੇਰਾ ਉਦੋਂ ਤੋਂ ਵਿਸ਼ਵਾਸ ਉੱਠ ਗਿਆ। ਮੈਨੂੰ ਲੱਗਦਾ ਕਿ ਹਰ ਚੀਜ਼ ਡਾਕਟਰਾਂ ਨੂੰ ਵੀ ਪਤਾ ਨਹੀਂ ਹੁੰਦੀ, ਐਡੀ ਸੀਰੀਅਸ ਪ੍ਰੋਬਲਮ ਡਾਕਟਰਾਂ ਨੂੰ ਨਹੀਂ ਪਤਾ। ਮੈਨੂੰ ਲੱਗਦਾ ਕੋਈ ਹੋਰ ਬੰਦਾ ਵੀ ਦੇਖ ਕੇ ਕਹਿ ਦੇ ਕਿ ਕੋਈ ਇਹਨਾਂ ਨੂੰ ਸੀਰੀਅਸ ਪ੍ਰੋਬਲਮ ਹੈ। ਜਦੋਂ ਬੰਦੇ ਦਾ ਚਿਹਰਾ ਪੜ੍ਹਦਾ ਹੈ ਨਾ ਬੰਦਾ, ਡਾਕਟਰ ਨੂੰ ਕਿਵੇਂ ਪਤਾ ਨਾ ਲੱਗੇ। ਪਰ ਹੁਣ ਮੈਨੂੰ ਐਂ ਲੱਗਦਾ ਹੁੰਦਾ ਵੀ ਨਹੀਂ ਪਤਾ, ਡਾਕਟਰਾਂ ਨੂੰ ਵੀ ਕੁਝ ਸਮਝ ਤੋਂ ਬਾਹਰ ਹੈ, ਉਹ ਵੀ ਸਿਰਫ ਤਜਰਬੇ ਹੀ ਕਰਦੇ ਰਹਿੰਦੇ ਨੇ ਦਵਾਈਆਂ ਦੇ ਦੇ ਕੇ। ਇਸ ਕਰਕੇ ਮੈਂ ਮਤਲਬ ਕਿ ਇਹਨਾਂ ਚੀਜ਼ਾਂ ਚੋਂ ਲੰਘ ਗਈ ਹਾਂ ਤਾਂ ਮੈਨੂੰ ਹੁਣ ਸਾਰਾ ਇਹਨਾਂ ਚੀਜ਼ਾਂ ਦਾ ਪਤਾ ਹੈਗਾ, ਠੀਕ ਹੈ ਜੀ। ਸੋ ਭੈਣੇ ਡਾਕਟਰ ਨਹੀਂ ਹੈਗੇ, ਇੱਧਰੋਂ ਉੱਧਰੋਂ ਜ਼ਰੂਰ ਪਤਾ ਲੱਗ ਜਾਂਦੀਆਂ ਨੇ ਚੀਜ਼ਾਂ। ਕਈ ਵਾਰੀ ਘਰ 'ਚ ਕਿਸੇ ਨੇ ਵਰਤੀਆਂ ਹੁੰਦੀਆਂ ਨੇ ਤੇ ਫਿਰ ਆਪਾਂ ਦੱਸ ਦਿੰਦੇ ਹਾਂ, ਕੁਛ ਆਪ ਹੀ ਵਰਤੀਆਂ ਹੁੰਦੀਆਂ ਨੇ ਫਿਰ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ, ਸ਼ੇਅਰ ਕਰ ਦਿੰਦੇ ਹਾਂ। ਚਲੋ ਕਾਫੀ ਗੱਲਾਂ ਹੋ ਗਈਆਂ, ਹੁਣ ਆਪਾਂ ਵਲੌਗ ਦਾ ਇੱਥੇ ਕਰੀਏ ਐਂਡ ਤੇ ਕੱਲ੍ਹ ਨੂੰ ਫਿਰ ਮਿਲਦੇ ਹਾਂ ਇੱਕ ਵਧੀਆ ਜਿਹਾ ਵਲੌਗ ਲੈ ਕੇ। ਇੱਕ ਤੁਹਾਨੂੰ ਵਧੀਆ ਜਿਹੀ ਰੈਸਪੀ ਦਿੰਦੇ ਹਾਂ ਜਿਹਦੇ ਨਾਲ ਮੇਰੀਆਂ ਭੈਣਾਂ ਦਾ ਮੋਟਾਪਾ ਜਿਹੜਾ ਉਹ ਸ਼ੂ ਮੰਤਰ ਕਰਕੇ ਉੱਡ ਜੇ, ਕਿਉਂਕਿ ਇੱਕ ਚੀਜ਼ ਖਾ ਖਾ ਕੇ ਬੋਰ ਹੋ ਜਾਂਦੇ ਹਾਂ। ਚਲੋ ਜੀ ਕੱਲ੍ਹ ਨੂੰ ਮਿਲਦੇ ਹਾਂ ਵਧੀਆ ਵਲੌਗ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।